ਰੁਜ਼ਗਾਰ ਦਿਓ, ਰੁਜ਼ਗਾਰ ਦਿਓ, ਰੁਜ਼ਗਾਰ ਦਿਓ। ਨੌਜਵਾਨਾਂ ਦਾ ਰੁਜ਼ਗਾਰ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨੌਜਵਾਨਾਂ ਦਾ ਏਕਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨੌਜਵਾਨਾਂ ਦਾ ਏਕਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ਼ਹੀਦ ਭਗਤ ਸਿੰਘ ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਜਿੰਦਾਬਾਦ, ਜਿੰਦਾਬਾਦ। ਨਸ਼ੇ ਦੇ ਕਾਰੋਬਾਰ ਨੂੰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਭਾਰਤ ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਤੇਰਾ ਬੇੜਾ ਹੀ ਗਰਕ, ਬੇੜਾ ਗਰਕ, ਬੇੜਾ ਗਰਕ। ਭਗਵੰਤ ਸਿਆਂ ਤੇਰਾ ਬੇੜਾ ਹੀ ਗਰਕ, ਬੇੜਾ ਗਰਕ, ਬੇੜਾ ਗਰਕ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨੌਜਵਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਂਜੀ ਸਾਥੀ, ਕੀ ਨਾਂ ਤੁਹਾਡਾ ਜੀ?
ਅ, ਸਤਿ ਸ਼੍ਰੀ ਅਕਾਲ, ਮੈਂ ਧਰਮਿੰਦਰ ਸਿੰਘ, ਜਨਰਲ ਸੈਕਟਰੀ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ। ਅ,
ਤੁਹਾਡੇ ਵੱਲੋਂ ਅੰਮ੍ਰਿਤਸਰ ਦੇ ਵਿੱਚ ਫੰਕਸ਼ਨ ਕਰਕੇ ਬਾਜ਼ਾਰ ਦੇ ਵਿੱਚ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ, ਕੀ ਕਹਿਣਾ ਚਾਹੁੰਦੇ ਹੋ?
ਅ, ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਨੌਜਵਾਨਾਂ ਨੂੰ ਲੈ ਕੇ ਇਹ ਮਾਰਚ ਕੱਢਿਆ ਹੈ ਨਸ਼ੇ ਬੇਰੁਜ਼ਗਾਰੀ ਦੇ ਵਿਰੁੱਧ ਤੇ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਗੁੰਡਾਗਰਦੀ ਤੇ ਧਮਕਾਉਣ ਵਾਲਾ ਜਿਹੜਾ ਰਵੱਈਆ ਹੈ ਸਰਕਾਰ ਦਾ। ਸਰਕਾਰ ਨਸ਼ਿਆਂ ਦੇ ਵਿਰੁੱਧ ਯੁੱਧ ਚਲਾ ਕੇ ਲੋਕਾਂ ਨੂੰ ਜਿਹੜਾ ਹੈ ਲੋਕਾਂ ਦੇ ਵਿੱਚ ਆਪਣੀ ਇਮੇਜ ਸਾਫ਼ ਕਰਨ ਦਾ ਜਿਹੜਾ ਯਤਨ ਕਰ ਰਹੀ ਸੀ, ਪਰ ਜ਼ਮੀਨੀ ਪੱਧਰ ਦੇ ਉੱਪਰ ਅੱਜ ਵੀ ਨਸ਼ੇ ਦਾ ਕਾਰੋਬਾਰ ਬਹੁਤ ਜ਼ਿਆਦਾ ਚਾ- ਹੁੰਦਾ ਪਿਆ ਹੈ। ਲਗਾਤਾਰ ਅੰਮ੍ਰਿਤਸਰ ਸਾਹਿਬ ਦੇ ਵਿੱਚੋਂ ਜਿਹੜੀਆਂ ਤਸਵੀਰਾਂ ਵਾਇਰਲ ਹੋ ਕੇ ਦੱਸ ਰਹੀਆਂ ਵੀ ਅੱਜ ਵੀ ਨਸ਼ੇ ਦੇ ਨਾਲ ਸਾਡੇ ਧੀ ਪੁੱਤ, ਪੰਜਾਬ ਦੇ ਧੀ ਪੁੱਤ ਪੰਜਾਬ ਮਾਰਿਆ ਜਾ ਰਿਹਾ ਹੈ, ਤੇ ਜਦੋਂ ਇਹ ਉਜਾਗਰ ਹੁੰਦੀਆਂ ਹੈ ਤੇ ਇਹਨਾਂ ਦੇ ਮੰਤਰੀਆਂ ਦੇ ਵੱਲੋਂ, ਗੁੰਡਾ ਅਨਸਰਾਂ ਦੇ ਵੱਲੋਂ, ਸਮਗਲਰਾਂ ਦੇ ਵੱਲੋਂ ਲਗਾਤਾਰ ਧਮਕਾਇਆ ਜਾਂਦਾ ਉਹਨਾਂ ਨੂੰ, ਜਿਹੜੇ ਲਗਾਤਾਰ ਨਸ਼ੇ ਦੇ ਕਾਰੋਬਾਰ ਦਾ ਜਿਹੜਾ ਲਗਾਤਾਰ ਥੱਲੇ ਪਿੰਡਾਂ ਦੇ ਵਿੱਚ ਜੋ ਵਾਪਰਦਾ ਹੈ ਉਹ ਉਜਾਗਰ ਕਰਦੇ ਆ। ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਇਹ ਕਨਵੈਨਸ਼ਨ ਕਰਕੇ ਜਿੱਥੇ ਪੂਰੇ ਪੰਜਾਬ ਭਰ ਦੇ ਨੌਜਵਾਨਾਂ ਨੂੰ ਦੱਸਿਆ ਵੀ ਅੱਜ ਵੀ ਪੰਜਾਬ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਹੈ, ਪੰਜਾਬ ਦੇ ਵਿੱਚ ਬੇਰੁਜ਼ਗਾਰੀ ਬੜੇ ਵੱਡੇ ਪੱਧਰ ਤੇ ਹੈ, ਤੇ ਇਹਦੇ ਹੱਲ ਦੇ ਵਿੱਚ ਲਈ ਆਓ ਨੌਜਵਾਨ ਸਭਾ ਦੇ ਮੈਂਬਰ ਬਣੋ ਤੇ ਸਰਕਾਰ ਦੇ ਵਿਰੁੱਧ ਤਿੱਖਾ ਜਿਹੜਾ ਸੰਘਰਸ਼ ਉਲੀਕੀਏ, ਜਿੱਥੇ ਨੌਜਵਾਨਾਂ ਨੂੰ ਇਹ ਲਾ- ਕਰੀਏ ਲਾਹੇ ਲਾਮਬੰਦ ਵੀ ਕਰੀਏ ਵੀ ਨਸ਼ੇ ਤੋਂ ਨਿਕਲੋ, ਬੇਰੁਜ਼ਗਾਰੀ ਦੇ ਖਾਤਮੇ ਦੇ ਲਈ ਸੰਘਰਸ਼ਾਂ ਦੇ ਵਿੱਚ ਆਓ, ਉੱਥੇ ਸਰਕਾਰ ਨੂੰ ਵੀ ਥਾਂ ਥਾਂ ਦੇ ਵਿੱਚ ਘੇਰੀਏ। ਇਹ ਸਾਡੀ ਅੱਜ ਦੀ ਕਨਵੈਨਸ਼ਨ ਦਾ ਸੱਦਾ ਸੀਗਾ ਵੀ ਪਿੰਡਾਂ ਦੇ ਵਿੱਚ ਨੌਜਵਾਨਾਂ ਨੂੰ ਜਥੇਬੰਦ ਕਰਨਾ ਤੇ ਸਰਕਾਰ ਦੇ ਵਿਰੁੱਧ ਤਿੱਖਾ ਸੰਘਰਸ਼ ਕਰਨਾ, ਤਾਂ ਕਿ ਸਹੀ ਮਾਇਨੇ ਦੇ ਵਿੱਚ ਅਸਲ ਦੇ ਵਿੱਚ ਯੁੱਧ ਨਸ਼ਿਆਂ ਦੇ ਵਿਰੁੱਧ ਚੱਲ ਕੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋਵੇ ਤੇ ਪੰਜਾਬ ਦੀ ਨੌਜਵਾਨੀ ਨੂੰ ਰੁਜ਼ਗਾਰ ਦਾ, ਪੱਕੇ ਰੁਜ਼ਗਾਰ ਦਾ ਪ੍ਰਬੰਧ ਹੋਵੇ।
ਸਰਕਾਰ ਤੇ ਦਾਅਵਾ ਕਰ ਰਹੀ ਹੈ ਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਗਿਆ, ਪਰ ਹਰ ਰੋਜ਼ ਨ- ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਤੇ ਪ੍ਰਸ਼ਾਸਨ ਵੱਲੋਂ ਪਰਿਵਾਰਕ ਮੈਂਬਰਾਂ ਨੂੰ ਦਵਾਇਆ ਜਾ ਰਿਹਾ ਜਾ ਕੇ ਵੀ ਇਹ ਨੌ ਜਿਹੜੀ ਮੌਤ ਆ, ਇਹ ਕਿਸੇ ਹੋਰ ਕਾਰਨ ਕਰਕੇ ਹੋਈ, ਕਿਸ ਤਰ੍ਹਾਂ ਦੇਖਦੇ ਹੋ?
ਬਸ ਇਹ ਸਾਫ਼ ਹੀ ਹੈ ਨਾ, ਇਸੇ ਗੱਲ ਨੂੰ ਸਾਬਤ ਕਰਦੀ ਅੱਜ ਦੀ ਕਨਵੈਨਸ਼ਨ ਹੈ ਨਾ। ਸਾਡੀ ਕਨਵੈਨਸ਼ਨ ਦੇ ਵਿੱਚ ਅੱਜ ਇੱਕ ਪੁਲਿਸ ਦਾ ਅਧਿਕਾਰੀ ਕੋਈ ਨਹੀਂ ਪਹੁੰਚਿਆ। ਕਾਰਨ ਕੀ ਹੈ? ਕਿਉਂਕਿ ਪਤਾ ਵੀ ਸਾਡਾ ਜਿਹੜਾ ਜਿਹੜਾ ਕਾਲਾ ਚਿੱਠਾ ਉਹ ਨੰਗਾ ਹੋ ਰਿਹਾ ਲੋਕਾਂ ਦੇ ਵਿੱਚ। ਜੋ ਅਸੀਂ ਜਿਹੜਾ ਲੂਣ ਗੁੰਨਿਆ ਹੈ, ਉਹ ਲੋਕਾਂ ਦੇ ਵਿੱਚ ਸਾਹਮਣੇ ਆ ਗਿਆ ਹੈ। ਸਾਡੇ ਵੱਲੋਂ ਨਸ਼ੇ ਦੇ ਸਪਲਾਇਰਾਂ ਨੂੰ ਲਗਾਤਾਰ ਸ਼ੈਲਟਰ ਕੀਤਾ ਜਾ ਰਿਹਾ ਹੈ। ਇਹ ਗੱਲ ਸਾਬਤ ਵੀ ਹੋ ਗਈ ਵੀ ਪਿਛਲੇ ਸਮੇਂ ਜਿੱਦਾਂ ਬਠਿੰਡੇ ਦੀ ਉਹ ਬੀਬੀ ਕਹਿ ਲਈਏ ਚਿੱਟੇ ਦੇ ਸਣੇ ਗ੍ਰਿਫਤਾਰ ਹੋਈ, ਕਈ ਪੁਲਿਸ ਅਧਿਕਾਰੀਆਂ ਦੇ ਵੱਲੋਂ, ਚਾਹੇ ਉਹ ਫਿਲੌਰ ਦਾ ਅਧਿਕਾਰੀ ਹੈ, ਫਿਰੋਜ਼ਪੁਰ ਤੋਂ ਲੈ ਕੇ ਸਪਲਾਈ ਕਰਦਾ ਰਿਹਾ ਹੈ, ਨੰਗਾ ਹੋ ਗਿਆ ਵੀ ਪੁਲਿਸ ਦੇ ਕਈ ਅਫਸਰ, ਕਈ ਮੁਲਾਜ਼ਮ ਖੁਦ ਜਿਹੜੇ ਹੈ, ਜਿਹੜਾ ਕਹਿ ਲਈਏ ਵੀ ਨਸ਼ੇ ਦੀ ਸਪਲਾਈ ਕਰ ਰਹੇ ਆ। ਇਹ ਗੱਲ ਨੂੰ ਨੰਗਾ ਹੁੰਦਿਆਂ ਅੱਜ ਪ੍ਰਸ਼ਾਸਨ ਦਾਬਾ ਲਾਉਂਦਾ ਹੈ ਵੀ ਜਿਹੜੇ ਨਸ਼ੇ ਦੇ ਨਾਲ ਨੌਜਵਾਨ ਮਾਰੇ ਗਏ ਆ, ਉਹ ਨਸ਼ੇ ਨਾਲ ਨਹੀਂ, ਕਿਸੇ ਹੋਰ ਕਰਕੇ ਮਾਰੇ ਗਏ ਆ। ਪਰ ਇਹ ਝੂਠ ਲੋਕ ਨਹੀਂ ਬਰਦਾਸ਼ਤ ਕਰਨਗੇ, ਕਿਉਂਕਿ ਲੋਕ ਤਕੜੇ ਹੁੰਦੇ ਆ। ਇਹਨਾਂ ਲੋਕਾਂ ਨੇ ਉਹ ਅਕਾਲੀ ਭਾਜਪਾ ਪੰਜਾਬ ਦੇ ਵਿੱਚੋਂ ਭਜਾਇਆ, ਇਹਨਾਂ ਪੰਜਾਬ ਦੇ ਲੋਕਾਂ ਨੇ ਕਾਂਗਰਸ ਭਜਾਈ ਜਿਹੜੀ ਵੱਡੇ ਦਮਗਜੇ ਮਾਰਦੀ ਸੀਗੀ। ਸਾਡੇ ਗ੍ਰੰਥ ਨੂੰ ਹੱਥ ਦੇ ਵਿੱਚ ਕਹਿ ਕੇ ਫੜ ਕੇ ਸਹੁੰ ਖਾਧੀ ਸੀਗੀ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰ ਦਿਆਂਗੇ। ਤੇ ਇਹ ਵੀ ਨਹੀਂ ਰਹਿਣੇ ਬਾਨਵੇਂ ਜਿਹੜੇ ਕਹਿੰਦੇ ਆ ਵੀ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਦੇ ਆ। ਪੰਜਾਬ ਦੇ ਲੋਕ ਲੜਨਾ ਜਾਣਦੇ ਆ, ਉਹ ਅੱਜ ਵੀ ਲੜ ਰਹੇ ਆ। ਇੱਥੇ ਨੌਜਵਾਨਾਂ ਨੇ ਕਨਵੈਨਸ਼ਨ ਕਰਕੇ ਦੱਸ ਦਿੱਤਾ ਵੀ ਤੁਹਾਡੇ ਵੱਲੋਂ ਕੀਤੀ ਜਾ ਰਹੀ ਜ਼ਬਾਨਬੰਦੀ ਅਸੀਂ ਸਹਿਣ ਨਹੀਂ ਕਰਾਂਗੇ, ਅਸੀਂ ਬੋਲਾਂਗੇ ਤੇ ਇਹਦੇ ਵਿਰੁੱਧ ਹੋਰ ਡਟਵੇਂ ਰੂਪ ਦੇ ਵਿੱਚ ਸੰਘਰਸ਼ ਕਰਾਂਗੇ।
ਪ੍ਰਸ਼ਾਸਨ ਔਰ ਸਰਕਾਰ ਨੂੰ ਕੀ ਚੇਤਾਵਨੀ ਹੈ?
ਸਾਡੀ ਸਾਫ਼ ਚੇਤਾਵਨੀ ਹੈ, ਸਹੀ ਮਾਇਨੇ ਦੇ ਵਿੱਚ ਕੰਮ ਕਰੋ ਜਿਹਦੇ ਕਰਕੇ ਤੁਹਾਨੂੰ ਲੋਕਾਂ ਨੇ ਵੋਟਾਂ ਪਾਈਆਂ ਤੇ ਤੁਹਾਨੂੰ ਜਿਤਾਇਆ, ਤੁਹਾਨੂੰ ਸੱਤਾ ਦੀ ਕੁਰਸੀ ਦੇ ਉੱਪਰ ਬਿਠਾਇਆ ਹੈ। ਤੇ ਅੱਜ ਕੁਰਸੀ ਮਿਲਣ ਤੋਂ ਬਾਅਦ ਉਹਨਾਂ ਸਰਮਾਏਦਾਰਾਂ, ਉਹਨਾਂ ਮਾਫੀਆ ਅਨਸਰਾਂ ਦੇ ਹੱਕ ਦੇ ਵਿੱਚ ਨਾ ਕੰਮ ਕਰੋ, ਨਹੀਂ ਤਾਂ ਲੋਕ ਜਿਹੜੇ ਬਹੁਤ ਤਕੜੇ ਹੁੰਦੇ, ਲੋਕਾਂ ਦੀ ਤਾਕਤ ਬਹੁਤ ਤਕੜੀ ਹੁੰਦੀ ਹੈ, ਲੋਕ ਤੁਹਾਨੂੰ ਘਰਾਂ ਦੇ ਵਿੱਚੋਂ ਨਿਕਲਣਾ ਬੰਦ ਕਰ ਦੇਣਗੇ।